ਗੁਰਾਂ ਦੇ ਰਬਾਬੀ।
ਗੁਰਾਂ ਦੇ ਰਬਾਬੀਆਂ।
ਦੋ ਸੌ ਸਾਲ ਪੁਰਾਣੀ ਤੋਪ ਪਈ ਹੈ ਇਹਨਾਂ ਕੋਲੇ, ਆ ਦੇਖੋ। ਇੱਥੇ ਵੀ ਆਪਾਂ ਸ਼ਾਸਤਰਾਂ ਦੀ ਦੁਕਾਨ ਲੱਭ ਲਈ ਆ ਤੇ ਇਹਨਾਂ ਕੋਲ ਸੌ ਸੌ ਸਾਲ ਪੁਰਾਣੇ, ਦੋ ਸੌ ਸਾਲ ਪੁਰਾਣੇ ਸ਼ਾਸਤਰ ਪਏ ਆ। ਤੇ ਇੱਥੇ ਬੰਦੇ ਨੇ ਸਤਿ ਸ੍ਰੀ ਅਕਾਲ ਬੁਲਾਈ ਆ।
ਜੋ ਬੋਲੇ ਸੋਨੇ ਹਾਂ, ਸਤਿ ਸ੍ਰੀ ਅਕਾਲ।
ਕੈਸੇ ਹੋ?
ਭਾਜੀ, ਕੀ ਹਾਲ ਹੈ?
ਠੀਕ ਹੈ।
ਖੈਰ ਨੇ?
ਤੇ ਇੰਜਣ ਲੱਗਿਆ ਹੁੰਦਾ ਇਹਦੇ ਵਿੱਚ ਕੈਟਰਪਿਲਰ ਕੰਪਨੀ ਦਾ, ਜਿਵੇਂ ਟਰੈਕਟਰ ਦਾ ਇੰਜਣ ਹੁੰਦਾ। ਤੁਸੀਂ ਤੋਪਾਂ ਵੀ ਰੱਖੀਆਂ ਹੋਈਆਂ ਨੇ, ਫੋਰ ਸੇਲ ਆ ਇਹ, ਜਿਹੜਾ ਮਰਜ਼ੀ ਤੋਪ ਖਰੀਦ ਲਵੇ ਇੱਥੋਂ ਆ ਕੇ।
هذا very very old.
Very old.
Very old. بعدين هذا مال الامارات.
ਦਸ ਦਰਾਮ ਦਾ ਗੰਨੇ ਦਾ ਜੂਸ ਆ ਇੱਧਰਲੇ ਆਪਣੇ ਇੰਡੀਆ ਦਾ, ਮੰਨ ਕੇ ਚੱਲੋ ਵੀ ਇੱਕ ਸੌ ਵੀਹ ਪੱਚੀ ਰੁਪਏ ਦਾ ਇੱਕ ਗਲਾਸ। ਇਹਦੇ ਕੋਲੋਂ ਮੈਂ ਖੰਜਰ ਲਏ ਆ ਤੇ ਆਪਾਂ ਇਹਨੂੰ ਪੁੱਛਦੇ ਆ ਕਿਹੜੇ ਦੇਸ਼ ਦੇ, ਕਿਹੜੀ ਕੰਟਰੀ ਦੇ ਹੈਗੇ ਆ।
From Yemen.
From Yemen.
Yemen. Ah.
This how many year old? ਆਪਕਾ ਨਾਮ ਕਿਆ ਹੈ?
ਮੇਰਾ ਨਾਮ ਅਬੂ ਬਕਰ ਹੈਗਾ।
ਅਬੂ ਬਕਰ।
ਜੀ।
ਓਕੇ। ਆਪਣੇ ਵਾਂਗੂ ਜਿਵੇਂ ਉਹ ਇੰਜਣ ਜਿਹਾ ਫਿੱਟ ਕੀਤਾ ਹੁੰਦਾ, ਉਵੇਂ ਨਹੀਂ ਹੈਗਾ ਇੱਥੇ। ਦਾ ਬਣ ਗਿਆ ਪਚੱਤਰ ਹਜ਼ਾਰ ਦਰਾਮ, ਪਝੱਤਰ ਹਜ਼ਾਰ ਦਰਾਮ ਦੀ ਤੋਪ ਇਹਨਾਂ ਕੋਲੇ।
ਤੇ
ਅਫਗਾਨਿਸਤਾਨ ਕੌਣ ਸੀ ਜਗ੍ਹਾ ਰਹਤੇ ਹੋ?
ਅਫਗਾਨਿਸਤਾਨ ਅਸੀਂ ਕਾਬੁਲ ਤੋਂ ਰਹਿੰਦੇ ਹੈਗੇ।
ਕਾਬੁਲ ਤੋਂ?
ਜੀ, ਉੱਥੇ ਸਾਡੇ ਕੋਲ ਬਹੁਤ ਸਾਰੇ ਸਿੱਖ ਰਹਿੰਦੇ ਹੈਗੇ।
ਹਾਂ, ਮੈਨੂੰ ਪਤਾ ਹੈ।
ਅਸੀਂ ਉਤਕੋ ਪੰਜਾਬੀ ਨਾਲ ਗੱਲ ਕਰਦੇ ਹੈਗੇ।
ਹਾਂ, ਕਿਆ
النخبة النخبة العالية.
ਮੀਰ ਅਹਿਮਦ ਮੀਰ ਅਬਦੁਲ ਵਾਹਿਦ। ਹੁਣ ਮੈਂ ਦੇਖਦਾ ਅੱਗੇ ਸਿੰਧੀ ਦਰਬਾਰ ਗੁਰਦੁਆਰਾ ਜਿਹੜਾ ਬਣਿਆ ਹੋਇਆ, ਉੱਥੇ ਜਾਊਂਗਾ। ਤੇ ਇੱਥੇ ਜਿਹੜੇ ਪਾਣੀ 'ਚ ਚੱਲਣ ਵਾਲੇ ਸਾਧਨ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਅਬਰਾ। ਜਿਹੜੇ ਅਸਮਾਨ 'ਚ ਉੱਡਣ ਵਾਲੇ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਤਿਆਰਾ। ਤੇ ਜਿਹੜੇ ਸੜਕਾਂ 'ਤੇ ਚੱਲਣ ਵਾਲੇ ਹੁੰਦੇ ਆ, ਪੁਰਾਣੀ ਦੁਬਈ ਜਿਹੜੀ ਹੁੰਦੀ ਸੀ ਉਹ ਆਹੀ ਆ। ਤੇ ਇੱਥੇ ਸਾਰੀਆਂ ਦੁਕਾਨਾਂ ਪੁਰਾਣੀਆਂ ਨੇ, ਜਿਵੇਂ ਪਹਿਲਾਂ ਤੋਂ ਬਣੀਆਂ ਹੋਈਆਂ ਉਵੇਂ ਹੈਗੀਆਂ ਨੇ। ਇੱਧਰ ਜਾ ਕੇ ਸਾਰੀ ਗੋਲਡ ਸੂਕ ਮਾਰਕੀਟ ਹੈ। ਤੇ ਉਹ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ ਉਧਰਲੀ ਸਾਈਡ, ਉਹ ਹੈਗਾ ਬਰ ਦੁਬਈ। ਤੇ ਹੁਣ ਮੈਂ ਬਰ ਦੁਬਈ ਜਾਣਾ ਹੈਗਾ ਸੜਕ ਪਾਰ ਕਰਕੇ। ਆਪਣੇ ਵਾਂਗੂ ਨਹੀਂ ਹੈਗਾ ਜਿੱਥੇ ਮਰਜ਼ੀ ਸੜਕ ਪਾਰ ਕਰ ਲਓ। ਇੱਥੇ ਇਹਨਾਂ ਦਾ ਵਧੀਆ ਇੱਕ ਰਾਹ ਬਣਾਇਆ ਹੁੰਦਾ ਸੜਕ ਪਾਰ ਕਰਨ ਦੇ ਲਈ। ਇਹ ਦੇਖੋ ਬੱਸ ਅੱਡਾ ਬਣਾਇਆ ਹੋਇਆ ਇਹਨਾਂ ਨੇ ਏਸੀ ਵਾਲਾ। ਇੱਥੋਂ ਮੈਨੂੰ ਹੁਣ ਥੱਲੇ ਉਤਰਨਾ ਪੈਣਾ ਉਧਰਲੇ ਪਾਸੇ ਜਾਣ ਦੇ ਲਈ। ਸਿੱਧੀ ਸੜਕ ਨਹੀਂ ਮੈਂ ਪਾਰ ਕਰ ਸਕਦਾ। ਜੇ ਸਿੱਧੀ ਸੜਕ ਪਾਰ ਕਰੂੰਗਾ ਤਾਂ ਮੁਖਾਲਫਾ, ਇੱਥੇ ਜੁਰਮਾਨੇ ਨੂੰ ਮੁਖਾਲਫਾ ਕਹਿੰਦੇ ਆ। ਹੁਣ ਮੈਂ ਸੜਕ ਕਰ ਲਈ ਪਾਰ। ਹੁਣ ਆਪਾਂ ਬਹਿ ਕੇ ਕਿਸ਼ਤੀ ਦੇ ਵਿੱਚ ਬਰ ਦੁਬਈ ਜਾਵਾਂਗੇ, ਅਲ ਗਬੀਬਾ ਬੱਸ ਸਟੇਸ਼ਨ। ਬਰ ਦੁਬਈ ਜਾਣ ਦੇ ਲਈ ਕਿਸ਼ਤੀ 'ਚ ਬੈਠਾ ਮੈਂ।
ਗਰਮੀ ਨੇ ਮੱਤ ਮਾਰੀ ਪਈ ਆ। ਇੱਕ ਦਰਾਮ ਲੱਗਦਾ ਇੱਧਰੋਂ ਉੱਧਰ ਜਾਣ ਦਾ। ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ 'ਚ ਅੱਜ ਪਹਿਲੀ ਵਾਰ ਦੁਬਾਰਾ ਫੇਰ ਬੈਠਾ ਮੈਂ। ਇਸ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਇੱਥੇ ਆਇਆ ਸੀਗਾ, ਆਉਂਦਾ ਹੁੰਦਾ ਸੀਗਾ ਜਦੋਂ ਇੱਥੇ ਕੰਮ ਕਰਦਾ ਹੁੰਦਾ ਸੀਗਾ। ਤੇ ਇੰਜਣ ਲੱਗਿਆ ਹੁੰਦਾ ਇਹਦੇ ਵਿੱਚ ਕੈਟਰਪਿਲਰ ਕੰਪਨੀ ਦਾ, ਜਿਵੇਂ ਟਰੈਕਟਰ ਦਾ ਇੰਜਣ ਹੁੰਦਾ। ਥੱਲੇ ਉਹਦੇ ਨਾਲ ਮੋਟਰ ਮੋਟਰ ਜਾਂ ਪੱਖਾ ਲਾ ਪੱਖਾ ਲਾਇਆ ਹੁੰਦਾ ਥੱਲੇ ਉਹਦੇ ਨਾਲ, ਤੇ ਇੱਦਾਂ ਫਿਰ ਇਹ ਚੱਲਦੀ ਆ। ਦੇਖੋ ਹੁਣ ਇੱਧਰਲੇ ਪਾਸੇ ਆ ਕੇ ਲੱਗਣਾ ਹੈਗਾ। ਲਓ ਵੀ ਚਲੋ ਫਿਰ ਉਤਰੀਏ, ਉੱਧਰਲੇ ਪਾਸੇ ਵੀ ਜਾਣਾ ਪੈਣਾ। ਇਹ ਆ ਲਓ, ਇਹ ਆਪਾਂ ਉਤਰਿਆ ਕਿਸ਼ਤੀ ਚੋਂ ਤੇ ਉਹ ਪਿੱਛੇ ਦੇਖੋ ਸੂਰਜ ਛਿਪ ਰਿਹਾ। ਠੀਕ ਹੈ, ਇਹ ਕਿਸ਼ਤੀ ਸਾਨੂੰ ਲੈ ਕੇ ਆਈ ਹੈ ਇੱਥੇ। ਤੋ ਹੁਣ ਮੈਂ ਬਾਹਰ ਨਿਕਲਾਂ ਇੱਥੋਂ, ਪਸੀਨਾ ਪਸੀਨਾ ਹੋ ਗਿਆ ਮੱਥਾ। ਇਹ ਆ ਗ੍ਰੈਂਡ ਸੂਕ ਬਰਦਬਈ, ਤੰਗ ਜਿਹਾ ਬਾਜ਼ਾਰ, ਛੋਟੀਆਂ ਛੋਟੀਆਂ ਦੁਕਾਨਾਂ ਬਣੀਆਂ ਹੋਈਆਂ ਨੇ।
ਪੁਰਾਣੀਆਂ ਚੀਜ਼ਾਂ ਵੀ ਮਿਲਦੀਆਂ ਇੱਥੇ ਤੇ ਨਵੀਆਂ ਚੀਜ਼ਾਂ ਵੀ ਮਿਲਦੀਆਂ ਨੇ। ਤੇ ਮੈਂ ਇਹਨਾਂ ਖੰਜਰ ਦੇਖਦਾ, ਜੇ ਕੋਈ ਖੰਜਰ ਮਿਲ ਗਿਆ ਪੁਰਾਣਾ ਤਾਂ ਲੈ ਕੇ ਜਾਊਂਗਾ। ਲਓ ਵੀ ਆਪਾਂ ਨੂੰ ਦੁਕਾਨ ਲੱਭ ਗਈ ਜਿਹਦੀ ਤਲਾਸ਼ 'ਚ ਇੱਥੇ ਆਏ ਸੀ ਆਪਾਂ। ਇਹ ਸਾਰਾ ਪੁਰਾਣਾ ਸਮਾਨ ਪਿਆ ਇੱਥੇ। ਇਹਨੂੰ ਪੁੱਛਦੇ ਹਾਂ, ਆ ਖੰਜਰ ਪਏ ਆ ਜਾਂ ਵੀ ਇਹ ਪਏ ਹੈਗੇ ਆ, ਤੇ ਜੇ ਰੇਟ ਠੀਕ ਲੱਗਿਆ ਤਾਂ ਫਿਰ ਆਪਾਂ ਇੱਕ ਅੱਧਾ ਲੈ ਜਾਂਗੇ। ਇੱਥੇ ਇੱਕ ਦੁਕਾਨ ਦੇ ਵਿੱਚ ਆਇਆ ਤੇ ਇਹਨਾਂ ਕੋਲ ਸਾਰਾ ਪੁਰਾਣਾ ਸਮਾਨ ਪਿਆ, ਜਿਹੜਾ ਟ੍ਰੈਡੀਸ਼ਨਲ ਸਮਾਨ ਹੁੰਦਾ ਹੈ ਨਾ, ਖੰਜਰ ਹੋਏ, ਨਗ ਹੋਏ, ਮਾਲਾ ਹੋਈਆਂ, ਸਾਰੀ ਪੁਰਾਣੀਆਂ। ਤੇ ਇੱਥੋਂ ਤੱਕ ਆ ਦੇਖੋ ਤੁਸੀਂ, ਤੋਪਾਂ ਵੀ ਰੱਖੀਆਂ ਹੋਈਆਂ ਨੇ, ਫੋਰ ਸੇਲ ਆ ਇਹ, ਜਿਹੜਾ ਮਰਜ਼ੀ ਤੋਪ ਖਰੀਦ ਲਵੇ ਇੱਥੋਂ ਆ ਕੇ। ਛੋਟੀਆਂ ਤੋਪਾਂ ਦੇਖੋ ਇੱਧਰ।
هذا very very old.
Very old.
Very old. بعدين هذا مال الامارات، هذا مال الامارات، امارات هذا كله، هذا مال سمسم شيخ زايد، سمسم شيخ زايد، هذا سمسم شيخ زايد.
ਇਮਾਰਾਤੀ। ਹਾਂ, Okay,
This one new, بس this one very old. This one, yeah, this one clean يصير سمسم.
this one old. Okay.
انت this one, this one original, original, this one original.
I can I can make it for you now clean.
انت
ਤੇ ਮੈਂ ਇਹਨਾਂ ਕੋਲੋਂ ਇੱਕ ਖੰਜਰ ਲੈ ਕੇ ਚੱਲਿਆ ਵਾਂ। ਆ open open ਹਾਂ, can you explain?
Oh, yeah, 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 yeah.
ਹਾਂ, what's your good name?
My name is Saad
ਇਹਦੇ ਕੋਲੋਂ ਮੈਂ ਖੰਜਰ ਲਏ ਆ ਤੇ ਆਪਾਂ ਇਹਨੂੰ ਪੁੱਛਦੇ ਹਾਂ ਕਿਹੜੇ ਦੇਸ਼ ਦੇ, ਕਿਹੜੀ ਕੰਟਰੀ ਦੇ ਹੈਗੇ ਆ।
from Yemen. This is good and uh, old. And I have this small one from Oman,
ਇਹ ਮਸਕਟ ਦਾ ਬਣਿਆ ਹੋਇਆ ਹੈਗਾ।
from Muscat.
Muscat ਜਿਹੜਾ ਪਹਿਲਾਂ ਦਿਖਾਇਆ ਸੀਗਾ, ਉਹ ਯਮਨ ਦੇਸ਼ ਦਾ ਬਣਿਆ ਹੋਇਆ ਹੈਗਾ।
It's from Yemen, from children, from baby, and I have for big size. Ha ha, shabash. ايش شباشي؟ هاتشاهي هاتشاهي.
ਅੱਛਾ ਹੈ। Which country?
Uh, from Yemen.
From Yemen.
Yemen. Ah, maybe one hundred years more than.
This how many year old? one hundred year old.
Yeah.
ਸੋ ਦੇਖੋ, ਇੱਥੇ ਵੀ ਆਪਾਂ ਸ਼ਸਤਰਾਂ ਦੀ ਦੁਕਾਨ ਲੱਭ ਲਈ ਆ ਤੇ ਇਹਨਾਂ ਕੋਲ ਸੌ ਸੌ ਸਾਲ ਪੁਰਾਣੇ, ਦੋ ਸੌ ਸਾਲ ਪੁਰਾਣੇ ਸ਼ਸਤਰ ਪਏ ਆ। ਇਹ ਸਾਰੇ ਦੇਖੋ ਤੁਸੀਂ, ਮਾਲਾ, ਗਹਿਣੇ ਜਿੰਨੇ ਵੀ ਹੈ, ਸਾਰਾ ਸਾਰਾ ਇਹਨਾਂ ਕੋਲ ਸਮਾਨ ਪੁਰਾਣਾ ਜਿੰਨਾ ਵੀ ਹੈਗਾ, ਪੁਰਾਤਨ ਜਿਹਨੂੰ ਆਪਾਂ ਕਹਿੰਦੇ ਆ, ਉਹ ਸਾਰਾ ਇਹਨਾਂ ਕੋਲੇ ਖਜ਼ਾਨਾ ਪਿਆ ਹੈਗਾ ਵਾ। ਚਮਚੇ ਪਏ ਆ ਦੇਖੋ ਇਧਰ ਬਹੁਤ ਸੋਹਣੇ ਸੋਹਣੇ, ਤੇ ਘੜੀਆਂ ਪਈਆਂ ਨੇ, ਇਹ ਸਿੱਕੇ ਪਏ ਹੈਗੇ ਆ ਤੇ ਟਾਈਪਰਾਈਟਰ ਹੈਗੇ ਆ, ਤੇ ਪੁਰਾਣਾ ਜਿੰਨਾ ਵੀ ਪੁਰਾਣਾ ਟ੍ਰੈਡੀਸ਼ਨਲ ਸਮਾਨ ਹੈਗਾ ਇੱਥੋਂ ਆਪਾਂ ਲੈ ਕੇ ਜਾ ਸਕਦੇ ਹਾਂ। ਇੱਥੇ ਇਹਨਾਂ ਕੋਲ ਦੋ ਤੋਪਾਂ ਪਈਆਂ, ਆਪਾਂ ਇਹਨਾਂ ਦੇ ਬਾਰੇ ਪੁੱਛਦੇ ਹਾਂ ਕਿੰਨੀਆਂ ਪੁਰਾਣੀਆਂ ਨੇ। How many year old this cannon?
This is more than two hundred years.
ਦੋ ਸੌ ਸਾਲ ਪੁਰਾਣੀ ਤੋਪ ਪਈ ਹੈ ਇਹਨਾਂ ਕੋਲੇ, ਆ ਦੇਖੋ।
ਇੱਕ ਉਹ ਛੋਟੀ ਤੋਪ ਪਈ ਆ, ਇੱਕ ਇਹ ਤੋਪ ਪਈ ਆ। Brother, price price
This is twenty-five thousand. This is small one, fifty thousand.
Seventy five thousand dirham.
Yeah, seventy.
ਤੇ ਇੰਡੀਆ ਦਾ ਤਾਂ ਬਹੁਤ ਜ਼ਿਆਦਾ ਬਣ ਗਿਆ, ਸੈਵਨਟੀ ਫਾਈਵ ਥਾਊਸੈਂਡ ਦਰਾਮ, ਪਝੱਤਰ ਹਜ਼ਾਰ ਦਰਾਮ ਦੀ ਤੋਪ ਇਹਨਾਂ ਕੋਲੇ, ਦੋ ਸੌ ਸਾਲ ਪੁਰਾਣੀ। ਜਦੋਂ ਮਰਜ਼ੀ ਆ ਕੇ ਇਹਨਾਂ ਕੋਲੋਂ ਆਹ ਸਾਰਾ ਸਮਾਨ ਖਰੀਦ ਸਕਦੇ ਹੋ। Brother, what's name of your shop?
Yes. النخبة النخبة العالية.
ਅਨੁਖਵਾ Al Alia Bur Dubai
Yes. Bar Dubai, in Dubai.
in Dubai. Okay brother, thank you so much, nice to meet you and
Welcome, brother. Welcome, brother, so much. Meet you, brother. Zirraqo.
okay,
Zirraqo.
thank you so
Welcome.
this one
هذا عراق.
okay, ਸ਼ੁਕਰਨ। ਲੋ ਵੀ ਆਪਾਂ ਲੈ ਲਏ ਖੰਜਰ ਸ਼ਾਸਤਰ ਤੇ ਲੈ ਕੇ ਚੱਲੇ ਆ ਹੁਣ, ਨਾਲੇ ਆਪਾਂ ਵੀਡੀਓ ਪਾਵਾਂਗੇ ਤੇ ਨਾਲੇ ਆਪਾਂ ਸ਼ਾਸਤਰ ਪੰਜਾਬ ਲੈ ਕੇ ਜਾਵਾਂਗੇ। ਲਓ ਜੀ, ਹੁਣ ਆਪਾਂ ਆਉਂਦੇ ਆ ਬਾਹਰ। ਆਪਣਾ ਇੱਕ ਕੰਮ ਤਾਂ ਹੋ ਗਿਆ, ਬਾਕੀ ਕੰਮ ਹੁਣ ਆਪਾਂ ਦੇਖਦੇ ਹਾਂ ਕੱਲ੍ਹ ਕਰਾਂਗੇ। ਹਨੇਰਾ ਹੋ ਚੱਲਿਆ ਥੋੜ੍ਹਾ ਜਿਹਾ, ਤੇ ਤੁਹਾਨੂੰ ਇੱਥੇ ਦਿਖਾਉਣਾ ਗੰਨੇ ਦਾ ਜੂਸ ਇੱਥੇ ਵੀ ਮਿਲਦਾ ਹੈ। ਆਹ ਦੇਖੋ, ਗੰਨੇ ਦਾ ਜੂਸ, ਮਸੰਮੀ ਦਾ, ਸੰਤਰੇ ਦਾ। ਤੇ ਇਹਨਾਂ ਦੀ ਮਸ਼ੀਨ ਦੇਖੋ ਕਿੱਦਾਂ ਦੀ ਆ। ਆਪਣੇ ਵਾਂਗੂ ਜਿਵੇਂ ਉਹ ਇੰਜਣ ਜਿਹਾ ਫਿੱਟ ਕੀਤਾ ਹੁੰਦਾ ਉਵੇਂ ਨਹੀਂ ਹੈਗਾ ਇੱਥੇ। ਤੇ ਇੱਥੇ ਦੀ ਮਸ਼ੀਨ ਆ ਦੇਖੋ। How many price for use? Sorry, ten dirham. ਦਸ ਦਰਾਮ ਦਾ ਗੰਨੇ ਦਾ ਜੂਸ ਆ। ਇੱਧਰਲੇ ਆਪਣੇ ਇੰਡੀਆ ਦਾ ਮੰਨ ਕੇ ਚੱਲੋ ਵੀ ਇੱਕ ਸੌ ਵੀਹ ਪੱਚੀ ਰੁਪਏ ਦਾ ਇੱਕ ਗਲਾਸ। ਇੱਧਰ ਆ ਗਈ ਕੱਪੜਾ ਮਾਰਕੀਟ। ਇਹ ਪੁਰਾਣਾ ਦੁਬਈ ਹੈਗਾ ਸਾਰਾ,
ਭਾਜੀ ਸਤਿ ਸ਼੍ਰੀ ਅਕਾਲ।
ਇਹ ਸਾਰਾ ਪੁਰਾਣਾ ਦੁਬਈ ਹੈਗਾ ਇੱਥੇ। ਤੇ ਇੱਥੇ ਬੰਦੇ ਨੇ ਸਤਿ ਸ੍ਰੀ ਅਕਾਲ ਬੁਲਾਈ ਆ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
कैसे हो?
ਭਾਜੀ ਕੀ ਹਾਲ ਹੈ?
ठीक है।
ਖੈਰ ਨੇ?
कहाँ से हो आप?
ਅਫਗਾਨਿਸਤਾਨ।
अफगानिस्तान से, वाह क्या बात है।
ਔਰ ਖੈਰ ਹੀ?
हाँ क्या पंजाब।
ਤੁਸੀਂ ਇੰਡੀਆ ਕੋ? ਪੰਜਾਬ ਜਾਂਦੇ ਹੈ ਇੱਥੇ ਕੰਮ ਕਰਦੇ ਹੈਗੇ।
आप यहाँ क्या करते हो? ਅੱਛਾ ਅੱਛਾ ਅੱਛਾ, ਠੀਕ ਆ।
ਇਹ ਸਾਡਾ ਸ਼ੌਪ ਹੈਗਾ।
ਕਾਹਦਾ ਕੰਮ ਆ ਤੁਹਾਡਾ ਇੱਥੇ?
ਇਹ ਕੁਸ਼ਨ ਦਾ ਹੈਗਾ, ਕਫਤਾਨ ਦਾ ਹੈਗਾ, ਕਸ਼ਮੀਰੀ ਸ਼ਾਲ ਵੇਚਦੇ ਹੈਗੇ, ਸੁਵੀਨੀਅਰ ਵੇਚਦੇ ਹੈਗੇ, ਪਰਫਿਊਮ ਜਿਹੜੇ ਹੁੰਦੇ ਹੈਗੇ ਅਰਬਿਕ, ਉਹ ਵੇਚਦੇ ਹੈਗੇ।
ਓਕੇ ਓਕੇ, आपका नाम क्या है?
ਹਾਂਜੀ। ਅਹ ਮੇਰਾ ਨਾਮ ਅਬੂ ਬਕਰ ਹੈਗਾ ਜੀ।
अबू बकर। ओके, ਅਫਗਾਨਿਸਤਾਨ कौन सी जगह रहते हो?
ਅਸੀਂ ਉੱਤੇ ਅਫਗਾਨਿਸਤਾਨ ਅਸੀਂ ਕਾਬੁਲ ਤੋਂ ਰਹਿੰਦੇ ਹੈਗੇ ਪਰ ਸ- ਸ- ਜੀ ਕ- ਉੱਥੇ ਸਾਡੇ ਕੋਲ ਬਹੁਤ ਸਾਰੇ ਸਿੱਖ ਰਹਿੰਦੇ ਹੈਗੇ, ਅਸੀਂ ਉੱਥੋਂ ਪੰਜਾਬੀ ਨਾਲ ਗੱਲ ਕਰਦੇ ਹੈਗੇ।
ਕਾਬਲ ਤੋਂ? ਹਾਂ ਮੈਨੂੰ ਪਤਾ ਹੈ। ਹਾਂ, ਕੀ ਬਾਤ ਹੈ।
ਹਾਂਜੀ ਜੀ, ਗੁਰਦੁਆਰਾ ਵੀ ਹੈਗਾ ਅਫਗਾਨਿਸਤਾਨ 'ਚ।
ਸੋ ਹਾਂਜੀ ਹਾਂ, ਤੇ ਇੱਕ ਕਾਬਲ ਦੇ ਰਹਿਣ ਵਾਲਾ ਭਰਾ ਆਪਾਂ ਨੂੰ ਮਿਲਿਆ ਇੱਕ।
ਹਾਂਜੀ,
ਤੇ ਹੋਰ ਕੁਝ ਦੱਸੋ ਆਪਣੇ ਬਾਰੇ, ਕਾਬਲ ਦੇ ਬਾਰੇ ਸਾਨੂੰ ਦੱਸੋ ਕੁਝ।
ਕਾਬੁਲ ਬਹੁਤ ਚੰਗਾ ਜਗ੍ਹਾ ਹੈਗਾ।
ਚੰਗਾ ਜਗ੍ਹਾ ਹੈਗਾ।
ਹਾਂਜੀ, ਬਹੁਤ ਸਾਰੇ ਲੋਕ ਆਉਂਦੇ ਹੈਗੇ ਹੁਣ ਜੇ ਜਰਮਨੀ ਦੇ, ਇੰਡੋਨੇਸ਼ੀਆ ਦੇ, ਸਪੇਨ ਦੇ ਬਹੁਤ ਸਾਰੇ ਲੋਕ ਆਉਂਦੇ ਹੈਗੇ ਅਫਗਾ ਅਫਗਾਨਿਸਤਾਨ 'ਚ।
ਹਾਂ ਜੀ, Okay okay.
ਹਾਂਜੀ।
ये आपकी दुकान है?
हाँ जी।
क्या नाम लिखा है ऊपर?
ਮੀਰ ਅਹਿਮਦ ਮੀਰ ਅਬਦੁਲ ਵਾਹਿਦ।
ਮੀਰ ਅਹਿਮਦ ਮੀਰ ਅਬਦੁਲ ਵਾਹਿਦ, ਇਹ ਇਹਨਾਂ ਦੀ ਦੁਕਾਨ ਦਾ ਨਾਮ ਆ, ਇਹਨਾਂ ਦੇ ਰਬਾਬ ਦੀ ਦੁਕਾਨ ਦਾ ਨਾਮ।
ਇਹ ਸਾਡੇ ਅਰਬਾਬ ਦਾ ਨਾਮ।
ਤੇ ਇਹ ਭਰਾ ਇੱਥੇ ਕੰਮ ਕਰਦਾ ਹੈਗਾ। ਤੇ ਬੜਾ ਚੰਗਾ ਲੱਗਿਆ ਮੈਨੂੰ ਤੁਹਾਡੇ ਨਾਲ ਮਿਲ ਕੇ।
ਤੁਹਾਡੇ ਕੋਲ
ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ, ਬੁਲੰਦੀਆਂ ਬਖਸ਼ੇ, ਤਰੱਕੀ ਬਖਸ਼ੇ।
ਤੁਹਾਨੂੰ ਖੁਸ਼ ਰੱਖੇ ਇਨਸ਼ਾਅੱਲਾ।
ਓਕੇ, ਧੰਨਵਾਦ। ਲਓ ਜੀ, ਅੱਗੇ ਚੱਲਦੇ ਹੈਗੇ ਆਪਾਂ। ਹੁਣ ਮੈਂ ਦੇਖਦਾ ਅੱਗੇ ਸਿੰਧੀ ਦਰਬਾਰ ਗੁਰਦੁਆਰਾ ਜਿਹੜਾ ਬਣਿਆ ਹੋਇਆ, ਉੱਥੇ ਜਾਊਂਗਾ। ਦੇਖਦੇ ਹਾਂ ਅੱਗੇ। ਹਨੇਰਾ ਹੋ ਚੱਲਿਆ ਕਾਫੀ ਜ਼ਿਆਦਾ। ਇਹ ਪੁਰਾਣੀ ਦੁਬਈ ਹੈਗੀ ਆ, ਜਿਹੜਾ ਪਹਿਲਾਂ ਪੁਰਾਣਾ ਵੱਸਦਾ ਸੀਗਾ ਉਹ ਦੁਬਈ ਆ। ਬੜੀਆਂ ਭੀੜੀਆਂ ਤੰਗ ਤੰਗ ਗਲੀਆਂ ਨੇ, ਤੰਗ ਜਿਹਾ ਬਾਜ਼ਾਰ ਹੈਗਾ ਇੱਥੇ।
Hi, how are you? You want something here?
ਤੇ ਇੱਥੇ ਸਾਰੀਆਂ ਦੁਕਾਨਾਂ ਪੁਰਾਣੀਆਂ ਦੁਕਾਨਾਂ ਨੇ।
Hi, you want some perfume?
No sir, thank you, ਸ਼ੁਕਰੀਆ। ਕਹਿੰਦਾ ਸੀ ਪਰਫਿਊਮ ਲੈਣਾ ਕੋਈ, ਤੇ ਮੇਰੇ ਕੋਲ ਪਹਿਲਾਂ ਹੀ ਘਰੇ ਬਹੁਤ ਪਏ ਆ ਦੋ ਹਜ਼ਾਰ ਪੰਦਰਾਂ ਦੇ ਖਰੀਦੇ ਹੋਏ, ਹਾਲੇ ਤੱਕ ਉਹੀ ਨਹੀਂ ਮੁੱਕੇ ਹੈਗੇ।
Are you YouTuber?
YouTube
What's your YouTube channel name?
ਹਾਂ, ਗੁਰਾਂ ਦੇ ਰਬਾਬੀ।
GURAN DE RABABI, yeah. It's daily vlogger, huh?
Okay. ਲਓ, ਹੁਣ ਮੈਂ ਇੱਥੋਂ ਨਿਕਲਣ ਲੱਗਿਆ ਬਾਹਰ ਦੁਬਈ ਤੋਂ। ਅਲ ਗਬੀਬਾ ਮੈਟਰੋ ਸਟੇਸ਼ਨ ਤੇ ਜਾ ਕੇ ਹੁਣ ਫਿਰ ਜਾਊਂਗਾ ਜਬਲ ਅਲੀ ਜਿੱਥੋਂ ਆਇਆ। ਇਹ ਕੈਰੀ ਫੋਰ ਆ ਗਿਆ, ਉਹ ਉਧਰ ਕੈਰੀ ਫੋਰ ਬਣਿਆ ਹੋਇਆ ਹੈਗਾ। ਤੇ ਜਦੋਂ ਮੈਂ ਪਹਿਲਾਂ ਆਇਆ ਸੀਗਾ ਦੁਬਈ ਦੇ ਵਿੱਚ, ਉਦੋਂ ਆਹ ਸਾਰੀ ਜਗ੍ਹਾ ਆਹ ਸਾਰੀ ਜਗ੍ਹਾ ਰੰਮਲ ਹੁੰਦੀ ਸੀ, ਕੁਛ ਨਹੀਂ ਸੀ ਹੁੰਦਾ ਇੱਥੇ, ਖਾਲੀ ਰੇਤਾ ਹੀ ਰੇਤਾ ਹੁੰਦਾ ਸੀ। ਇੱਥੋਂ ਪਰਲੇ ਪਾਸੇ ਸਮੁੰਦਰ ਦਿਖਦਾ ਹੁੰਦਾ ਸੀਗਾ। ਤੇ ਹੁਣ ਤੁਸੀਂ ਦੇਖ ਲਓ ਕਿੰਨਾ ਇੱਥੇ ਵਿਕਾਸ ਹੋ ਗਿਆ। ਮੈਂ ਆ ਗਿਆ ਵਾਪਸ ਜਿੱਥੋਂ ਮੈਂ ਗਿਆ ਸੀਗਾ। ਦਾ ਗਾਰਡਨ ਏਰੀਆ ਇਸ ਇਲਾਕੇ ਦਾ ਨਾਮ ਆ, ਜਬਲ ਅਲੀ ਤੋਂ ਥੋੜ੍ਹਾ ਜਿਹਾ ਅੱਗੇ ਤੇ ਇਬਨ ਬਤੂਤਾ ਮਾਲ ਦੇ ਪਿਛਲੇ ਪਾਸੇ ਹੈਗਾ ਇਹ। ਇੱਥੇ ਖਾਸ ਗੱਲ ਇਹ ਆ ਵੀ ਤੁਸੀਂ ਰਾਤ ਨੂੰ ਜਿਵੇਂ ਮਰਜ਼ੀ ਘੁੰਮੀ ਜਾਓ, ਕੋਈ ਤੁਹਾਨੂੰ ਲੁੱਟੂਗਾ ਨਹੀਂ, ਕੋਈ ਤੁਹਾਨੂੰ ਮਾਰੂਗਾ ਨਹੀਂ। ਭਾਵੇਂ ਸਾਰੀ ਰਾਤ ਸੜਕਾਂ 'ਤੇ ਘੁੰਮੀ ਜਾਓ, ਕੋਈ ਡਰ ਨਹੀਂ ਕਿਸੇ ਤਰ੍ਹਾਂ ਦਾ, ਇਹੋ ਜਿਹਾ ਕੁਛ ਨਹੀਂ ਹੈਗਾ ਇੱਥੇ। ਬੜਾ ਸ਼ਾਂਤਮਈ ਮਾਹੌਲ ਹੈਗਾ ਇਸ ਦੇਸ਼ ਦੇ ਵਿੱਚ। ਹੁਣ ਮੈਂ ਤੁਹਾਨੂੰ ਸੜਕ ਦਿਖਾਉਣਾ, ਸਾਹਮਣੇ ਦੇਖੋ ਤੁਸੀਂ, ਹੁਣ ਗਰਮੀ ਘਟ ਗਈ ਆ ਥੋੜ੍ਹੀ ਜਿਹੀ ਇੱਥੇ। ਪਹਿਲਾਂ ਜਦੋਂ ਮੈਂ ਗਿਆ ਸੀ ਉਦੋਂ ਉਦੋਂ ਬਹੁਤ ਬੁਰਾ ਹਾਲ ਸੀਗਾ। ਆਵਾਜਾਈ ਦੇ ਇੱਥੇ ਤਿੰਨ ਸਾਧਨ, ਜਿਵੇਂ ਆਪਣੇ ਹੈਗੇ ਆ ਬੱਸਾਂ, ਸਮੁੰਦਰੀ ਜਹਾਜ਼ ਹੁੰਦੇ ਆ ਅਤੇ ਹਵਾਈ ਜਹਾਜ਼ ਹੁੰਦੇ ਆ। ਅਤੇ ਇੱਥੇ ਜਿਹੜੇ ਪਾਣੀ 'ਚ ਚੱਲਣ ਵਾਲੇ ਸਾਧਨ ਹੁੰਦੇ ਆ ਉਹਨਾਂ ਨੂੰ ਕਹਿੰਦੇ ਆ ਅਬਰਾ। ਜਿਹੜੇ ਅਸਮਾਨ 'ਚ ਉੱਡਣ ਵਾਲੇ ਹੁੰਦੇ ਆ ਉਹਨਾਂ ਨੂੰ ਕਹਿੰਦੇ ਆ ਤਿਆਰਾ। ਅਤੇ ਜਿਹੜੇ ਸੜਕਾਂ 'ਤੇ ਚੱਲਣ ਵਾਲੇ ਹੁੰਦੇ ਆ ਉਹਨਾਂ ਨੂੰ ਕਹਿੰਦੇ ਆ ਸਿਆਰਾ। ਅਬਰਾ, ਸਿਆਰਾ ਅਤੇ ਤਿਆਰਾ ਅਰਬੀ ਦੇ ਵਿੱਚ ਇਹ ਕਿਹਾ ਜਾਂਦਾ ਵਾ। ਦੇਖੋ ਇੱਧਰ ਖਾਸ ਗੱਲ ਇਹ ਆ ਵੀ ਜਦੋਂ ਕਿਸੇ ਨੇ ਸੜਕ ਪਾਰ ਕਰਨੀ ਹੁੰਦੀ ਆ, ਗੱਡੀ ਰੋਕ ਕੇ ਰਾਹ ਦੇ ਕੇ ਫੇਰ ਲੰਘਦੇ ਆ। ਮੈਨੂੰ ਉਹਨੇ ਇਸ਼ਾਰਾ ਕੀਤਾ, ਕਹਿੰਦਾ ਬਾਈ ਤੁਸੀਂ ਜਾਓ, ਤੇ ਬਾਅਦ 'ਚ ਉਹਨੇ ਵਾਪਸ ਗੱਡੀ ਤੋਰ ਲਈ। ਬਸ ਦੋ ਚਾਰ ਮਿੰਟਾਂ ਵਿੱਚ ਮੈਂ ਕਮਰੇ 'ਚ ਪਹੁੰਚ ਜਾਣਾ।